ਅੱਜ ਕਣਕ ਦੇਖਦੇ ਆ ਕਿਵੇਂ ਆ। ਓਏ ਆਹ ਕੀ ਓਏ, ਸਾਰੀ ਕਣਕ ਸੁੰਡੀ ਖਾ ਗਈ।
ਓਏ ਕੀ ਹੋ ਗਿਆ? ਉਹ ਕੀ ਹੋ ਗਿਆ? ਐਂ ਬੈਠ ਗਿਆ।
ਉਹ ਤੂੰ ਤੇਰੇ ਸਾਹਮਣੇ ਆ, ਕਣਕ ਬੀਜੀ ਸੀ ਦੋਗਿਆ ਦੋਗਿਆ, ਤੈਨੂੰ ਪਤਾ 10 ਕਿੱਲੇ ਹੈਗੇ ਆ ਮਸਾਂ, ਤੇ ਉਹ ਚ ਵੀ ਸੁੰਡੀ ਖਾ ਗਈ ਦੋਗੇ ਦੋਗੇ, ਹੋਊਗਾ ਕੀ ਮੇਰੇ?
ਹੂੰ ਹੂੰ ਯਾਰ ਸੁੰਡੀ ਤੇਰੇ ਬਾਹਲੀ ਯਾਰ, ਸਪਰੇਅ ਨਹੀਂ ਕੀਤੀ ਕੋਈ?
ਉਹ ਸਰਪੇ ਤਾਂ ਯਾਰ ਅਣਗਿਣਤ ਕਰਤੀਆਂ, ਕੋਈ ਅਸਰ ਹੀ ਹੈ ਨਹੀਂਗਾ,
ਆਹ ਤਾਂ ਜਮਾ ਖਾਲੀ ਹੋਇਆ ਪਿਆ ਯਾਰ। ਚੱਲ ਕੋਈ ਨਾ, ਕੋਈ ਨਾ, ਹੌਸਲਾ ਰੱਖ ਯਾਰ।
ਜਮਾ ਖਾਲੀ ਹੋਇਆ ਪਿਆ। ਉਹ ਕੀ ਕਰਗੇ, ਤੈਨੂੰ ਪਤਾ ਹੀ ਆ ਐਤਕੀ ਯਾਰ ਝੋਨੇ ਦਾ ਝਾੜ ਵੀ ਘੱਟ ਸੀਗਾ, ਤੇ ਗਾਹਾਂ ਮੰਡੀਆਂ 'ਚ ਮਹੀਨਾ ਲੰਘ ਗਿਆ, ਤੇ ਮੁੜ ਕੇ ਉੱਥੋਂ ਉਹਨਾਂ ਨੇ ਕਾਟ ਕੱਟ ਲਈ, ਕੋਈ 100 ਰੁਪਿਆ ਕੋਈ ਇੰਨਾ ਕਹਿੰਦਾ ਅਸੀਂ ਕਾਟ ਕੱਟਾਂਗੇ, ਕਾਟ ਕੱਟ ਲਈ ਉਹਨਾਂ ਨੇ ਮਾਰਤਾ, ਮੁੜ ਕੇ ਰਹਿੰਦੀ ਖੁੰਦੀ ਸੁੰਡੀ ਪੈ ਗਈ।
ਹੂੰ ਹੂੰ ਉਹ ਤਾਂ ਬਾਹਲੀ ਭੈੜੀ ਹੋਈ ਹੈ। ਹੂੰ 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 ਹੂੰ
ਇਦੋਂ ਗਾਹਾਂ ਪਹਿਲਾਂ ਨਰਮਾ ਨਹੀਂ ਬੀਜ ਸਕਦੇ, ਨਰਮਾ ਵੀ ਨਹੀਂ ਹੁੰਦਾ ਯਾਰ, ਤੈਨੂੰ ਪਤਾ ਹੀ ਉਹਨੂੰ ਗੁਲਾਬੀ ਸੁੰਡੀ ਖਾ ਜਾਂਦੀ ਆ।
ਹਾਂ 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 ਹਾਂ
ਤੇ ਰਹਿੰਦਾ ਖੁੰਦਾ ਪਿਛਲੇ ਵਾਰ ਤੈਨੂੰ ਪਤਾ ਮੈਂ ਮੂੰਗੀ ਬੀਜੀ ਸੀਗੀ, ਉਹ ਤੇਰੇ ਸਾਹਮਣੇ ਤੂੰ ਨਾਲ ਬੀਜੀ ਸੀਗੀ, ਮੇਰੇ ਤਾਂ ਹੋਈ ਨਹੀਂ।
ਹਾਂ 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 ਹਾਂ
ਯਾ ਹਾਂ ਸੱਚ, ਇੱਕ ਤਾਂ ਮੇਰੇ ਤਾਂ ਹੋਈ ਨਹੀਂ, ਕੁਝ ਨਹੀਂ ਹੋਇਆ, ਤੇਰੇ ਮੂੰਗੀ ਕਿਵੇਂ ਹੋ ਗਈ ਯਾਰ?
ਹਾਂ ਹਾਂ ਯਾਰ ਮਨਪ੍ਰੀਤ, ਆਪਾਂ ਨਾ ਹਰੇਕ ਦੇ ਪਿੱਛੇ ਲੱਗ ਕੇ ਮੂੰਗੀ ਬੀਜ ਲੈਂਦੇ ਆ। ਅੱਜ ਕੱਲ੍ਹ ਹਰੇਕ ਦੁਕਾਨਦਾਰ ਦਾ ਆਪਦਾ ਬ੍ਰਾਂਡ ਬਣਾਇਆ ਹੋਇਆ ਆ। ਮੇਰਾ ਬੀਜ ਲੈ ਲਾ ਮੂੰਗੀ ਦਾ, ਤੇ ਲੈ ਲਿਆ ਤੂੰ, ਐਂ ਲੈਤਾ ਸੀ ਨਾ ਤੂੰ। ਮੈਨੂੰ ਪਤਾ, ਮੈਨੂੰ ਆਪਣੇ ਪਿੰਡ 'ਚ ਪਤਾ ਲੱਗ ਗਈ ਨਾ ਤੇ ਕਿੰਨੀ ਭੈੜੀ ਹੋਈ।
ਬਈ ਲੈਤ ਤਾਂ ਐ ਸੀ, ਉਹ ਆਏ ਨਹੀਂ ਦੁਕਾਨਦਾਰ ਨਾ ਪਤਾ ਕੀ ਆ, ਮੈਂ ਲੈਣ ਜਾਣਾਗਾ ਕੋਈ ਵੀ ਦਵਾਈ ਜਾਂ ਕੁਝ ਵੀ ਲੈਣ ਲੱਗ ਜਾ, ਆਪਾਂ ਬ੍ਰਾਂਡ ਲੈਣ ਜਾਂਦੇ ਹਾਂ, ਕੁਝ ਵੀ ਲੈਣ ਜਾਂਦੇ ਹਾਂ, ਬਈ ਆਹ ਨਾ ਲੈ, ਤੂੰ ਆਹ ਲੈ ਲਾ, ਆਹ ਸਾਰਿਆਂ ਨਾਲੋਂ ਵਧੀਆ, ਭਵਾ ਦਿੰਦੇ ਆ ਉਹ।
ਹਾਂ ਹੂੰ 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 ਠੀਕ ਹੈ, ਅੱਛਾ ਠੀਕ ਠੀਕ ਹੈ।
ਉਹਨਾਂ ਦੇ ਮੈਂ ਤਾਂ ਗੱਲਾਂ 'ਚ ਆ ਗਿਆ ਬਾਈ, ਮੈਂ ਕੀ ਕਰਾਂ। ਇੱਕ ਗੱਲ ਹੋਰ, ਤੇਰੀ ਮੂੰਗੀ ਦੇਖੀ ਸੀਗੀ, ਤੇਰੀ ਮੂੰਗੀ ਤਾਂ ਹਰੀ ਹਰੀ ਸੀ ਤੇ ਮੇਰੀ ਹੋ ਗਈ ਪੀਲੀ।
ਹਾਂ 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 ਹੂੰ ਹੂੰ
ਮੈਂ ਤਾਂ ਢੋਲਕੀਆਂ ਚੱਕ ਕੇ ਕੁੱਬਾ ਹੋ ਗਿਆ ਸੀਗਾ, ਤੂੰ ਤਾਂ ਇੱਕ ਸਪਰੇਅ ਵੀ ਨਹੀਂ ਕੀਤੀ, ਇਹਦਾ ਕਾਰਨ ਕੀ ਹੈ ਬਾਈ ਯਾਰ?
ਬਈ ਮਨਪ੍ਰੀਤ, ਜਿਹੜਾ ਮੈਂ ਬੀਜ ਬੀਜਿਆ ਸੀ ਨਾ, ਉਹ Star Agri seed ਵਾਲਿਆਂ ਦਾ Star 444 ਸੀਗਾ।
ਐਗਰੀ ਸੀਡ ਵਾਲਾ ਦਾ।
ਸਭ ਤੋਂ ਪਹਿਲਾਂ ਤਾਂ ਜੇਕਰ ਆਪਾਂ ਚੰਗਾ ਝਾੜ ਲੈਣਾ ਆਪਣੀ ਫਸਲ ਤੋਂ, ਕੱਲੀ ਮੂੰਗੀ ਨਹੀਂ, ਕਿਹੜੀ ਮਰਜ਼ੀ ਫਸਲ ਆ, ਤਾਂ ਉਹਦਾ ਚੰਗਾ ਬੀਜ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਸੀ।
ਠੀਕ ਹੈ,
ਮੇਰੀ ਪਹਿਲੀ ਜਿੱਤ ਕਿਵੇਂ ਹੋਈ ਕਿ ਮੈਂ ਬੀਜ ਚੰਗਾ ਲੈਤਾ, ਚੰਗੇ ਬ੍ਰਾਂਡ ਦਾ ਲੈਤਾ, ਜਿਵੇਂ ਕਿ Star Agri seed ਦਾ Star 444 ਮੂੰਗੀ ਦਾ ਸੀਡ ਲਾਇਆ।
444 ਦੀ ਮੂੰਗੀ
ਜਿੱਤ ਤਾਂ ਮੇਰੀ ਉਹਦੀ ਹੋ ਗਈ ਸੀ, ਚੰਗੇ ਝਾੜ ਦੀ ਨੀਂਹ ਤੇ ਮੇਰੀ ਉਹਦੀ ਰੱਖੀ ਗਈ ਸੀ। ਤੇ ਉਸ ਤੋਂ ਬਾਅਦ ਮੇਰੀ ਮੂੰਗੀ ਪੀਲੀ ਕਿਉਂ ਨਹੀਂ ਹੋਈ, ਉਹਦੇ ਵਿੱਚ ਕੋਈ ਰੋਗ ਕਿਉਂ ਨਹੀਂ ਆਇਆ? ਕਿਉਂਕਿ ਕੰਪਨੀ Star 444 ਮੂੰਗੀ ਦਾ ਜਿਹੜਾ ਬੀਜ ਆ ਉਹ ਸੋਧ ਕੇ ਦਿੰਦੀ ਹੈ, ਜਿਹਦੇ ਕਰਕੇ ਉਹਦੇ ਵਿੱਚ ਬਿਮਾਰੀਆਂ ਬਹੁਤ ਜ਼ਿਆਦਾ ਘੱਟ ਆਉਂਦੀਆਂ ਆ।
ਸੋਧ ਕੇ ਦਿੰਦੀ ਆ।
ਪੀਲੇਪਨ ਦੀ ਸਮੱਸਿਆ ਤਾਂ ਬਹੁਤ ਹੀ ਜ਼ਿਆਦਾ ਘੱਟ ਆਉਂਦੀ ਹੈ।
ਹਾਂ ਉਹ ਤਾਂ ਮੈਂ ਦੇਖੀ ਸੀ। ਇੱਕ ਗੱਲ ਹੋਰ ਬਈ, ਗੁੱਸਾ ਤਾਂ ਤੂੰ ਕਰੀ ਨਾ, ਮੈਂ ਚੋਰੀਆਂ ਥੋੜੀ ਨਾ ਇਹ ਫਲੀ ਦੇਖ ਕੇ ਲੈ ਆਂਦਾ ਸੀਗਾ, ਕਈ 11-12 ਦਾਣੇ ਹਰੇਕ ਫਲੀ ਚ ਹੁੰਦੇ ਸੀ, ਕਈਆਂ ਚ 14-15 ਵੀ ਹੁੰਦੇ ਸੀ ਫਲੀ ਚ।
ਹਾਂ ਹੂੰ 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 ਮੈਂ ਤਾਂ ਕਦੇ ਫਲੀਆਂ ਇੰਨੀਆਂ ਵੇਖੀਆਂ ਨਹੀਂ ਹੈ। ਹੈਂ, 11 12 14।
ਹਾਂ ਫਿਰ ਮੈਂ ਕੀ ਦੇਖਿਆ, ਮੈਂ ਆਪਦੀ ਮੂੰਗੀ ਦਾ ਮੈਂ ਫਲੀ ਤੋੜੀ, ਉਹਦੇ ਦਾਣੇ ਮੈਂ ਕੀਤੇ ਇੱਕ ਹੱਥ ਤੇ, ਤੇ ਤੁਹਾਡੀ ਮੂੰਗੀ ਦੇ ਧਰੇ 4 Star 444 ਦੇ, ਭਰਾ ਦਿਨ ਰਾਤ ਦਾ ਫਰਕ, ਸਾਡੀ ਤਾਂ ਕਸਮੇਲੀ ਜੀ, ਤੇ ਉਹ ਚਮਕਦਾਰ ਤੇ ਇੰਨੀ ਸੋਹਣੀ।
ਹੈਂ ਹਾਂ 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 ਦੇਖਿਆ ਫਿਰ ਦਾਣੇ?
ਮੈਂ ਕਿਹਾ ਪਤਾ ਨਹੀਂ ਕੀ ਆਏ ਨਹੀਂ, ਮੈਂ ਕਿਹਾ ਪਤਾ ਨਹੀਂ ਕੀ ਰੱਬ ਨੂੰ ਇਹਨੇ ਕੀ ਕੀ ਸੁੱਕ ਸੁੱਕੀ ਆ ਵੀ ਇਹ ਤਾਂ ਹੋ ਜਾਂਦੀ ਆ ਫਸਲ, ਸਾਡੇ ਹੁੰਦੀ ਨਹੀਂ।
ਹੈਂ ਰਿਸ਼ਵਤ ਦਿੱਤੀ ਹੈ। ਹਾਂ ਹਾਂ। ਅੱਛਾ, ਹੁਣ ਜੋ ਤੂੰ ਦਾਣੇ ਵੇਖੀ, ਇਹਦੇ ਮੀਡੀਅਮ ਆਕਾਰ ਦੇ ਦਾਣੇ ਹੁੰਦੇ ਆ, ਚਮਕਦਾਰ ਬਹੁਤ ਸੀ ਨਾ ਕੁਆਲਿਟੀ।
ਹੂੰ। ਨਹੀਂ, ਦਾਣੇ ਵੀ ਮੋਟੇ ਸੀ, ਚਮਕਦਾਰ ਵੀ ਬਹੁਤ ਸੀਗੇ।
ਹਾਂ ਹਾਂ, ਤੇ ਉਹ ਕੁਆਲਿਟੀ ਦੇਖ ਕੇ ਹੁਣ ਆਪਣੀ ਮੂੰਗੀ ਦਾ ਰੇਟ ਲੱਗਦਾ।
ਰੇਟ ਉਹੀ ਤਾਂ ਗੱਲ ਕਹਿਣਾ, ਰੇਟ ਲੱਗਦਾ ਵੀ।
ਹਾਂ ਹਾਂ।
ਹੋਰ ਐਂ ਦੱਸ ਵੀ ਹੋ ਕਿੰਨੀ ਗਈ ਸੀਗੀ?
ਅੱਛਾ, ਝਾੜ
ਹੁਣ ਤਾਂ ਟੈਨਸ਼ਨ ਹੋਈ ਪਈ ਹੈ ਵੀ ਝਾੜ ਕਿੰਨਾ ਹੋ ਗਿਆ।
ਝਾੜ ਯਾਰ ਮੇਰੇ 9 ਕੁਇੰਟਲ ਕਿੱਲੇ ਦੀ ਹੋ ਗਈ ਸੀ।
9 ਕੁਇੰਟਲ।
ਤੇ ਹੋਰ ਰੇਟ ਵੀ ਵਧੀਆ ਲੱਗਿਆ ਕਿਉਂ ਕੁਆਲਿਟੀ ਵਾਲੀ ਵਧੀਆ ਸੀਗੀ। ਸਾਰੀ ਢੇਰੇ ਨਾਲ ਵੱਧ ਰੇਟ ਮੇਰੀ ਢੇਰੀ ਦਾ ਲੱਗਿਆ।
ਉਹ ਤਾਂ ਹੀ ਮੈਨੂੰ ਪਤਾ ਲੱਗਣਾ ਹੀ ਸੀਗਾ, ਮੈਂ ਆਪਣੇ ਦੇਖਿਆ ਸੀ।
ਹਾਂ ਹਾਂ, ਦੂਰੋਂ ਚਮਕਦੀ, ਵਪਾਰੀ ਦੂਰੋਂ ਭੱਜ ਕੇ ਆਉਂਦਾ ਸੀਗਾ, ਕਿਉਂਕਿ Star 444 ਫੇਮਸ ਹੀ ਇੰਨੀ ਹੋ ਚੁੱਕੀ ਹੈ ਮੂੰਗੀ, ਕਿਉਂਕਿ ਝਾੜ ਬਹੁਤ ਵਧੀਆ, ਬਿਮਾਰੀ ਇਹਦੇ ਵਿੱਚ ਕੋਈ ਆਉਂਦੀ ਨਹੀਂ, ਰਹਿੰਦਾ ਖੁੰਦਾ ਕੁਆਲਿਟੀ ਬਹੁਤ ਵਧੀਆ, ਰੇਟ ਬਹੁਤ ਵਧੀਆ ਲੱਗਦਾ, ਰਹਿੰਦਾ ਖੁੰਦਾ ਝੜਦੀ ਜਮਾ ਨਹੀਂ, ਕੰਬਾਈਨ ਨਾਲ ਵੱਢ ਲੈਂਦੇ ਆਪਾਂ, ਬਹੁਤ ਜ਼ਿਆਦਾ ਘੱਟ ਝੜਦੀ ਹੈਗੀ, ਰਹਿੰਦਾ ਖੁੰਦਾ ਇੱਕ ਸਾਰ ਪੱਕਦੀ ਹੈ, ਬਹੁਤ ਵਧੀਆ ਨਾ, ਕਿਸਾਨਾਂ ਦੇ ਹੱਕ ਦਾ ਬੀਜ ਆ ਇਹ।
ਠੀਕ ਹੈ, ਠੀਕ ਹੈ। ਹਾਂਜੀ। ਠੀਕ ਹੈ। ਹੂੰ। ਹਾਂ। ਠੀਕ। ਹੂੰ। ਹਾਂ, ਬਹੁਤ ਵਧੀਆ ਬਈ।
ਪੈਕੇਜ ਮੈਂ ਤੈਨੂੰ ਲਿਆ ਦੂੰਗਾ, ਵੈਸੇ ਆਪਣੀ ਸਕਰੀਨ ਤੇ ਪੈਕੇਜ ਵੀ ਚੱਲ ਰਿਹਾ।
ਹੂੰ।
ਆਹਾ ਪੈਕੇਜ ਆ Star Agri seed ਦਾ, Star 444, ਪੱਕਾ ਬਿੱਲ ਲੈਣਾ।
ਠੀਕ ਹੈ, ਠੀਕ ਹੈ। ਹਾਂ।
ਤੇ ਬੀਜ ਕਿਹੜਾ ਲਏਗਾ, ਕਿਹੜੀ ਕੰਪਨੀ ਦਾ ਲਏਗਾ?
Star Agri seed ਵਾਲਿਆਂ ਦਾ 444 ਮੂੰਗੀ।
ਨਹੀਂ, Star 444।
Star 444।
ਹਾਂ ਹਾਂ, ਠੀਕ ਆ, ਚੱਲ ਚੱਲਦਾ ਮੈਂ ਹੁਣ, ਰੋਈ ਨਾ।
ਠੀਕ ਹੈ, ਠੀਕ ਹੈ। ਨਹੀਂ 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 ਹੁੰਦਾ।
ਠੀਕ ਹੈ।